मंत्री श्री लक्ष्मी नारायण चौधरी ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਸ਼੍ਰੀਤਰਮ ਵੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਰਾਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਚੋਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕੀ ਸਾਹਮਣੇ ਆਇਆ ਤਾਂ ਦਾ ਸੰ约 ਕੀ ਮਹਾਕੁੰਬ ਦੇ ਆਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬਚੰਦ ਕਟਾਰੀਆ ਅਤੇ ਉੱਥੋਂ ਦੇ ਸਤਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ ਹੈ ਤੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਬ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡਚੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ੍ਰੀ ਲਕਸ਼ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਭ ਭਾਰਤ ਦੀ ਸੱਭਿਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੇ ਇੱਕ ਬ੍ਰਹਮ ਅਤੇ ਜੀਵੰਤ ਚਾਕੀ ਹੈ ਤੇ ਉਹਨਾਂ ਨੇਗੇ ਇਹ ਵੀ ਕਿਹਾ ਕਿ ਸਤਿਕਾਰਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਪ੍ਰੇਰਣਾ ਅਤੇ ਮਾਰਗਦਰਸ਼ਨ ਅਤੇ ਮੁੱਖ ਮੰਤਰੀ ਸ੍ਰੀ ਯੋਗਯਾ ਦਿੱਤੇਨਾਥ ਜੀ ਦੀ ਅਗਵਾਈ ਦੇ ਵਿੱਚ 13 ਜਨਵਰੀ ਤੋਂ 26 ਫਰਵਰੀ 2025 तक मां गंगा यमुना सरस्वती देव पवित्र संगम दे प्रयागराज के कंडे ते महाकुंभ दा आयोजन किया जा रहा है यूनैसको द्वारा घोषित विश्व मानवता के एक अटूट सभ्याचारक विरासत महाकुंभ 12 साला दे अंतराल तो बाद एक बार फिर प्रयाग की पवित्र धरती ते आयोजित किया जा रहा है योगी सरकार महाकुंभ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ੇ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ ਗੱਣਾ ਵਿਕਾਸ ਅਤੇ ਖੰਡ ਮਿਲ ਮੰਤਰੀ ਸ਼੍ਰੀ ਲక్ష్ਮੀਨਾਰਾਇਣ ਚੌਧਰੀ ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਸ਼੍ਰੀਤਰਮ ਵੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਰਾਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਚੋਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕੀ ਸਾਹਮਣੇ ਆਇਆ ਤਾਂ ਦਾ ਸੰਨਿਆ ਕਿ ਮਹਾਕੁੰਬ ਦੇ ਆਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬ ਚੰਦ ਕਟਾਰੀਆ ਅਤੇ ਉੱਥੋਂ ਦੇ ਸਤਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ। ਉਨਾਂ ਨੇ ਅਗੇ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਬ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡ ਚੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ੍ਰੀ ਲਕਸ਼ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਬ ਆਰਧਿਕ ਸਭਿਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੇ ਇੱਕ ਬ੍ਰह्म ਅਤੇ ਜੀਵੰਤ ਚਾਕੀ ਹੈ तो उन्होंने भी किया है कि सरकारो प्रधानमंत्री श्री नरेंद्र मोदी जी दी प्रेरणा अते मार्गदर्शन अते मुख्यमंत्री श्री योग्य आदित्यनाथ जी दी अगुवाई दे विच 13 जनवरी तो 26 फरवरी 2025 तक मां गंगा यमुना अते सरस्वती दे पवित्र संगम दे ਪ੍ਰਯਾਗ ਰਾਜ ਦੇ ਕੰਡੇ ਤੇ ਮਹਾਕੁੰਬ ਦਾ ਆਯੋਜਨ ਕੀਤਾ ਜਾ ਰਿਹਾ ਯੂਨੈਸਕੋ ਦੇ ਦੁਆਰਾ ਕੋਸ਼ਿਸ਼ ਵਿਸ਼ਵ ਮਾਨਵਤਾ ਦੇ ਇੱਕ ਟੂਟ ਸੱਭਿਆਚਾਰਕ ਵਿਰਾਸਤ ਮਹਾਕੁੰਬ 12 ਸਾਲਾ ਦੇ ਅੰਤਰਾਲ ਤੋਂ ਬਾਅਦ ਇੱਕ ਵਾਰ ਫਿਰ ਪ੍ਰਯਾਗ ਦੀ ਪਵਿੱਤਰ ਤਰਤੀ ਤੇ ਆਯੋਜਿਤ ਕੀਤਾ ਜਾ ਰਿਹਾ ਹੈ। ਸ਼ੁਭਾਟਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮਹਾਕੁੰਬ ਪ੍ਰੀਤ ਕੋਟ ਜੇਕਰ ਗੱਲ ਕਰੀਏ ਯੋਗੀ ਸਰਕਾਰ ਦੀ ਤਾਂ ਉਹਨਾਂ ਦੇ ਵੱਲੋਂ 2025 ਦੇ ਵਿੱਚ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। योगी सरकार महाकुंभ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ੇ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ गन्ना ਵਿਕਾਸ ਅਤੇ ਖੰਡ ਮਿਲ ਮੰਤਰੀ ਸ਼੍ਰੀ ਲక్ష్ਮੀਨਾਰਾਇਣ ਚੌਧਰੀ ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਸ਼੍ਰੀਤਰਮ ਵੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਰਾਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਚੋਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕੀ ਸਾਹਮਣੇ ਆਇਆ ਤਾਂ ਦਾ ਸੰਨਿਆ ਕਿ ਮਹਾਕੁੰਬਧਿਆ ਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬ ਚੰਦ ਕਟਾਰੀਆ ਅਤੇ ਉੱਥੋਂ ਦੇ ਸਤਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗੀਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਭ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡ ਚੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ੍ਰੀ ਲਕਸ਼ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਭ ਆਰਧਿਕ ਸਭਿਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੀ ਇੱਕ ਬ੍ਰਹਮ ਅਤੇ ਜੀਵੰਤ ਚਾਕੀ ਹੈ उन्होंने अगे यह भी किया है कि सत्कारयोग प्रधानमंत्री श्री नरेंद्र मोदी जी की प्रेरणा मार्गदर्शन मुख्यमंत्री श्री योगी आदित्यनाथ जी की अगुवाई तेरह जनवरी तो छब्बी फरवरी 2025 तक मां गंगा यमुना सरस्वती दे, संगम दे प्रयागराज दे कंडे से महाकुंभ दा आयोजन किता जा रहा है यूनेस्को दे द्वारा घोषित विश्व मानवता के एक अटूट सभ्याचारक विरासत महाकुंभ 12 साला दे अंतराल तो बाद एक बार फिर प्रयाग की पवित्र तरती आयोजित किता जा रहा है योगी सरकार महाकुंभ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ੇ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ ਗੰਨਾ ਵਿਕਾਸ ਅਤੇ ਖੰਡ ਮਿਲ ਮੰਤਰੀ ਸ਼੍ਰੀ ਲక్ష్ਮੀਨਾਰਾਇਣ ਚੌਧਰੀ ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਸ਼੍ਰੀਤਰੰਭੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਰਾਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਚੋਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕੀ ਸਾਹਮਣੇ ਆਇਆ ਤਾਂ ਉਹਨਾਂ ਦਾ ਸਨਿਆ ਕਿ ਮਹਾਕੁੰਬ ਦੇ ਆਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬਚੰਦ ਕਟਾਰੀਆ ਅਤੇ ਉੱਥੋਂ ਦੇ ਸਤਿਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ ਹੈ ਤੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗੀਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਬ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡਚੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ਼੍ਰੀ ਲక్ష్ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਭ ਭਾਰਤ ਦੀ ਸભ્ય ਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੀ ਇੱਕ ਬ੍ਰਹਮ ਅਤੇ ਜੀਵੰਤ ਚਾਕੀ ਹੈ प्रेरना मार्गदर्शन मुख्यमंत्री श्री योगी आदित्यनाथ जी की अगुवाई तेरह जनवरी तो छब्बी फरवरी दो हजार पच्ची तक मां गंगा यमुना सरस्वती दे, संगम दे, ਪ੍ਰਯਾਗ ਰਾਜ ਦੇ ਕੰਡੇ ਤੇ ਮਹਾਕੁੰਬ ਦਾ ਆਯੋਜਨ ਕੀਤਾ ਜਾ ਰਿਹਾ ਹੈ ਯੂਨੈਸਕੋ ਦੇ ਦੁਆਰਾ ਕੋਸ਼ਿਸ਼ ਵਿਸ਼ਵ ਮਾਨਵਤਾ ਦੀ ਇੱਕ ਅਟੁੱਟ ਸੱਭਿਆਚਾਰਕ ਵਿਰਾਸਤ ਮਹਾਕੁੰਬ 12 ਸਾਲਾ ਦੇ ਅੰਤਰਾਲ ਤੋਂ ਬਾਅਦ ਇੱਕ ਵਾਰ ਫਿਰ ਪ੍ਰਯਾਗ ਦੀ ਪਵਿੱਤਰ ਤਰਤੀ ਤੇ ਆਯੋਜਿਤ ਕੀਤਾ ਜਾ ਰਿਹਾ ਹੈ ਵਿਸ਼ਵਾਤਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮਹਾਕੁੰਬ ਪ੍ਰੀਤਕੋਟ ਜੇਕਰ ਗੱਲ ਕਰੀਏ ਯੋਗੀ ਸਰਕਾਰ ਦੀ ਤਾਂ ਉਹਨਾਂ ਦੇ ਵੱਲੋਂ 2025 ਦੇ ਵਿੱਚ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ योगी सरकार महाकुंभ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ੇ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ ਗੱਣਾ ਵਿਕਾਸ ਅਤੇ ਖੰਡ ਮਿਲ ਮੰਤਰੀ ਸ਼੍ਰੀ ਲక్ష్ਮੀ ਨਾਰਾਇਣ ਚੌਧਰੀ ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਸ੍ਰੀ ਰੰਵੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਚੋਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕੀ ਸਾਹਮਣੇ ਆਇਆ ਤਾਂ ਦਾ ਸੰਨਿਆ ਕਿ ਮਹਾਕੁੰਬ ਦੀਆ ਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬਚੰਦ ਕਟਾਰੀਆ ਅਤੇ ਉੱਥੋਂ ਦੇ ਸਤਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ। ਉਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗੀਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਬ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡਜੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ੍ਰੀ ਲਕਸ਼ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਬ ਭਾਰਤ ਦੀ ਸੱਭਿਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੀ ਇੱਕ ਬ੍ਰह्म ਅਤੇ ਜੀਵੰਤ ਚਾਕੀ ਹੈ तो उन्होंने यह भी किया है कि सत्कारोव प्रधानमंत्री श्री नरेंद्र मोदी जी दी प्रेरणा अते मार्गदर्शन अते मुख्यमंत्री श्री योगी आदित्यनाथ जी दी अगुवाई दे विच 13 जनवरी तो 26 फरवरी 2025 तक मां गंगा यमुना अते सरस्वती दे पवित्र संगम दे ਪ੍ਰਯਾਗ ਰਾਜ ਦੇ ਕੰਡੇ ਤੇ ਮਹਾਕੁੰਬ ਦਾ ਆਯੋਜਨ ਕੀਤਾ ਜਾ ਰਿਹਾ ਯੂਨੈਸਕੋ ਦੇ ਦੁਆਰਾ ਕੋਸ਼ਿਸ਼ ਵਿਸ਼ਵ ਮਾਨਵਤਾ ਦੇ ਇੱਕ ਟੂਟ ਸੱਭਿਆਚਾਰਕ ਵਿਰਾਸਤ ਮਹਾਕੁੰਬ 12 ਸਾਲਾ ਦੇ ਅੰਤਰਾਲ ਤੋਂ ਬਾਅਦ ਇੱਕ ਵਾਰ ਫਿਰ ਪ੍ਰਯਾਗ ਦੀ ਪਵਿੱਤਰ ਤਰਤੀ ਤੇ ਆਯੋਜਿਤ ਕੀਤਾ ਜਾ ਰਿਹਾ ਹੈ ਯੋਗੀ ਸਰਕਾਰ ਮਹਾਕੁੰਬ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ੇ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ ਗੱਣਾ ਵਿਕਾਸ ਅਤੇ ਖੰਡ ਮਿਲ ਮੰਤਰੀ ਸ਼੍ਰੀ ਲక్ష్ਮੀ ਨਾਰਾਇਣ ਚੌਧਰੀ ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਸ਼੍ਰੀ ਧਰਮਵੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਰਾਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਸ਼ੋਅ ਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕਿ ਸਾਹਮਣੇ ਆਇਆ ਤਾਂ ਦੱਸਣਿਆ ਕਿ ਮਹਾਕੁੰਬ ਦੀਆ ਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬਚੰਦ ਕਟਾਰੀਆ ਅਤੇ ਉੱਥੋਂ ਦੇ ਸਤਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗੀਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਭ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡਜੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ਼੍ਰੀ ਲਕਸ਼ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਭ ਭਾਰਤ ਦੀ ਸੱਭਿਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੇ ਇੱਕ ਬ੍ਰਹਮ ਅਤੇ ਜੀਵੰਤ ਚੱਕੀ ਹੈ ਤੇ ਉਹਨਾਂ ਨੇਗੇ ਇਹ ਵੀ ਕਿਹਾ ਹੈ ਕਿ ਸਤਿਕਾਰਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਪ੍ਰੇਰਣਾ ਅਤੇ ਮਾਰਗਦਰਸ਼ਨ ਅਤੇ ਮੁੱਖ ਮੰਤਰੀ ਸ੍ਰੀ ਯੋਗਯਾ ਦਿੱਤੇਨਾਥ ਜੀ ਦੀ ਅਗਵਾਈ ਦੇ ਵਿੱਚ 13 ਜਨਵਰੀ ਤੋਂ 26 ਫਰਵਰੀ 2025 तक मां गंगा यमुना सरस्वती देव पवित्र संगम दे प्रयागराज दे कंडे ते महाकुंभ दा आयोजन किया जा रहा है यूनैसको के द्वारा घोषित विश्व मानवता के एक अटूट सभ्याचारक विरासत महाकुंभ 12 साला दे अंतराल तो बाद एक बार फिर प्रयाग दीप पवित्र ते आयोजित किया जा रहा है ਵਿਸ਼ਾ ਪਾਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮਹਾਕਮ ਪ੍ਰੀਤਕੋਟ ਜੇਕਰ ਗੱਲ ਕਰੀਏ ਯੋਗੀ ਸਰਕਾਰ ਦੀ ਤਾਂ ਉਹਨਾਂ ਦੇ ਵੱਲੋਂ 2025 ਦੇ ਵਿੱਚ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਯੋਗੀ ਸਰਕਾਰ ਮਹਾਕਮ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ੇ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ ਗੱਣਾ ਵਿਕਾਸ ਅਤੇ ਖੰਡ ਮਿਲ ਮੰਤਰੀ ਸ਼੍ਰੀ ਲక్ష్ਮੀਨਾਰਾਇਣ ਚੌਧਰੀ ਅਤੇ ਹੋਮ ਗਾਰਡ ਸਿਵਲ ਡਿਫੈਂਸ ਰਾਜ ਮੰਤਰੀ ਪ੍ਰੀਤ ਰੰਵੀਰ ਪ੍ਰਜਾਪਤੀ ਅਤੇ ਖੇਤੀਬਾੜੀ ਸਿੱਖਿਆ ਅਤੇ ਖੇਤੀਬਾੜੀ ਖੋਜ ਮੰਤਰੀ ਸ਼੍ਰੀ ਬਲਦੇਵ ਸਿੰਘ ਔਲਕ ਨੇ ਮੁਹਾਲੀ ਦੇ ਵਿੱਚ ਇੱਕ ਸ਼ਾਨਦਾਰ ਰੋਡ ਚੋਦੀ ਅਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਬਿਆਨ ਵੀ ਜਿਹੜਾ ਕੀ ਸਾਹਮਣੇ ਆਇਆ ਤਾਂ ਦਾ ਸੰ约 ਕਿ ਮਹਾਕੁੰਬ ਦੇ ਆਯੋਜਨ ਨੂੰ ਭਾਰਤ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਇੱਕ ਵਿਲੱਖਣ ਜਸ਼ਨ ਦੱਸਦੇ ਹੋਏ ਉਹਨਾਂ ਨੇ ਪੰਜਾਬ ਦੇ ਮਾਨਯੋਗ ਰਾਜਪਾਲ ਮਾਨਯੋਗ ਸ੍ਰੀ ਗੁਲਾਬਚੰਦ ਕਟਾਰੀਆ ਅਤੇ ਉੱਥੋਂ ਦੇ ਸਤਕਾਰਯੋਗ ਲੋਕਾਂ ਨੂੰ ਪ੍ਰਯਾਗ ਰਾਜ ਮਹਾਕੁੰਬ 2025 ਵਿੱਚ ਆਉਣ ਦਾ ਸੱਦਾ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਅੰਤਰਰਾਸ਼ਟਰੀ ਭਾਗਦਾਰੀ ਅਤੇ ਆਧੁਨਿਕ ਸਹੂਲਤਾਂ ਦੇ ਨਾਲ ਮਹਾਕੁੰਬ ਨੂੰ ਇਤਿਹਾਸਿਕ ਬਣਾਉਣ ਦੇ ਲਈ ਅਹਿਮ ਕਦਮ ਚੁੱਕ ਰਹੀ ਹੈ ਤੇ ਰੋਡ ਚੋ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਸ੍ਰੀ ਲਕਸ਼ਮੀ ਨਾਰਾਇਣ ਚੌਧਰੀ ਨੇ ਵੀ ਕਿਹਾ ਕਿ ਮਹਾਕੁੰਬ ਭਾਰਤ ਦੀ ਸੱਭਿਆਚਾਰਕ ਅਤੇ ਅਧਿਆਤਮਕ ਚੇਤਨਾ ਦਾ ਵਾਈਬ੍ਰੇਸ਼ਨ ਹੈ ਤੇ ਇਹ ਇੱਕ ਭਾਰਤ ਸਰਵੋਤਮ ਭਾਰਤ ਸਮਾਵੇਸ਼ੀ ਭਾਰਤ ਦੇ ਇੱਕ ਬ੍ਰਹਮ ਅਤੇ ਜੀਵੰਤ ਚਾਕੀ ਹੈ ਤੇ ਉਹਨਾਂ ਨੇਗੇ ਇਹ ਵੀ ਕਿਹਾ ਹੈ ਕਿ ਸਤਿਕਾਰਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਪ੍ਰੇਰਣਾ ਅਤੇ ਮਾਰਗਦਰਸ਼ਨ ਅਤੇ ਮੁੱਖ ਮੰਤਰੀ ਸ੍ਰੀ ਯੋਗਯਾ ਦਤਿਆਨਾਥ ਜੀ ਦੀ ਅਗਵਾਈ ਦੇ ਵਿੱਚ 13 ਜਨਵਰੀ ਤੋਂ 26 ਫਰਵਰੀ 2025 ਤੱਕ ਮਾ ਗੰਗਾ ਯਮੁਨਾ ਅਤੇ ਸਰਸਵਤੀ ਦੇ ਪਵਿੱਤਰ ਸੰਗਮ ਦੇ ਪ੍ਰਯਾਗਰਾਜ ਦੇ ਕੰਡੇ ਤੇ ਮਹਾਕੁੰਬ ਦਾ ਆਯੋਜਨ ਕੀਤਾ ਜਾ ਰਿਹਾ ਯੂਨੈਸਕੋ ਦੇ ਦੁਆਰਾ ਕੋਸ਼ਿਸ਼ ਵਿਸ਼ਵ ਮਾਨਵਤਾ ਦੀ ਇੱਕ ਅਟੁੱਟ ਸੱਭਿਆਚਾਰਕ ਵਿਰਾਸਤ ਮਹਾਕੁੰਬ 12 ਸਾਲਾ ਦੇ ਅੰਤਰਾਲ ਤੋਂ ਬਾਅਦ ਇੱਕ ਵਾਰ ਫਿਰ ਪ੍ਰਯਾਗਦੀਪ ਪਵਿੱਤਰ ਤਰਤੀ ਤੇ ਆਯੋਜਿਤ ਕੀਤਾ ਜਾ ਰਿਹਾ ਹੈ ਯੋਗੀ ਸਰਕਾਰ ਮਹਾਕੁੰਬ 2025 ਨੂੰ ਭਾਰਤੀ ਸੰਸਕ੍ਰਿਤੀ ਅਤੇ ਇਕਤਾ ਦਾ ਵਿਸ਼ਵ ਪ੍ਰਤੀਕ ਬਣਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਇਸੇ ਲੜੀ ਤਹਿਤ ਗੰਨਾ ਵਿਕਾਸ ਅਤੇ ਖੰਡ ਮਿਲ ਮੰਤਰੀ श्री लक्ष्मी नारायण च